ਜਦੋਂ ਕਿਸੇ ਦਰਬਾਰ ਤੇ, ਕਿਸੇ ਤੀਰਥ ਤੇ ਜਾਓ, ਸਤਿਗੁਰੂ ਦੇ ਚਰਨਾਂ ਵਿੱਚ ਇਹੀ ਅਰਦਾਸ ਬੇਨਤੀ ਕਰੋ ਕਿ ਦਾਤਿਆ, ਆਪਣਾ ਮਿਹਰਾਂ ਭਰਿਆ ਹੱਥ ਸਾਡੇ ਸਿਰ ਤੇ ਰੱਖੀਂ, ਤੰਦਰੁਸਤੀਆਂ ਬਖਸ਼ੀਂ, ਸੁਮੱਤ ਬਖਸ਼ੀਂ, ਮੱਤ ਬਖਸ਼ੀਂ, ਚੰਗੇ ਕੰਮਾਂ ਵੱਲ ਲਾਵੀਂ। ਤੇ ਗੱਡੀਆਂ ਕੋਠੀਆਂ ਕਾਰਾਂ ਨਾ ਮੰਗਿਆ ਕਰੋ, ਗੱਡੀਆਂ ਕੋਠੀਆਂ ਆਪੇ ਆ ਜਾਂਦੀਆਂ ਜਦੋਂ ਰਹਿਮਤ ਹੋ ਜੇ ਸਰਕਾਰ ਦੀ। ਸਿਰ ਤੇ ਕਰਕੇ ਰੱਖਿਓ ਛਾਵਾਂ।
ਸਿਰ ਤੇ ਕਰਕੇ ਰੱਖਿਓ ਛਾਵਾਂ।
ਓ ਸਿਰ ਤੇ ਕਰਕੇ ਰੱਖਿਓ ਛਾਵਾਂ।
ਸਿਰ ਤੇ ਕਰਕੇ ਰੱਖਿਓ ਛਾਵਾਂ।
ਲੱਗਣ ਨਾ ਜੀ ਗਰਮ ਹਵਾਵਾਂ।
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 ਵਿੱਚ ਰੱਖਿਓ ਨਾਮ ਦੇ ਗੇੜੇ, ਸਾਨੂੰ ਰੱਖ ਚਰਨਾਂ ਦੇ ਨੇੜੇ।
ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ।
ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ।
ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ।
ਸਾਡੇ